ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਕਿ ਆਪਾਂ ਗੱਲਾਂ ਕਰੀਏ ਵੀ ਮਤਲਬ ਕਿ ਜਿਵੇਂ ਅੱਗੇ ਪਹਿਲਾਂ ਕੀ ਹੁੰਦਾ ਸੀ ਨਾ, ਆਪਾਂ ਸਾਖੀਆਂ ਪੜ੍ਹਦੇ ਹੁੰਦੇ ਸੀਗੇ, ਸਾਖੀਆਂ ਪੜ੍ਹਦੇ ਸੀ, ਕਿਤਾਬਾਂ ਪੜ੍ਹਦੇ ਸੀ, ਕਹਾਣੀਆਂ ਵਾਲੀਆਂ ਪੜ੍ਹਦੇ ਸੀ ਜੀ, ਨਾਵਲ ਵਗੈਰਾ ਪੜ੍ਹਦੇ ਰਹਿੰਦੇ ਸੀਗੇ ਆਪਾਂ, ਹਨਾ। ਕਿੱਡਾ ਸੋਹਣਾ ਲੱਗਦਾ ਸੀ ਇੱਕ ਕਹਾਣੀ ਨੂੰ ਮਤਲਬ ਫੜ ਲੈਣਾ, ਉਹਨੂੰ ਤਿੰਨ ਚਾਰ ਦਿਨਾਂ ਦੇ ਵਿੱਚ ਪੂਰੀ ਕਰਨਾ, ਲੰਮੀਆਂ ਕਹਾਣੀਆਂ ਹੁੰਦੀਆਂ ਸੀ। ਹੁਣ ਆ ਗਿਆ ਜੀ ਮੋਬਾਈਲ ਦਾ ਯੁੱਗ। ਇਹਦੇ ਵਿੱਚ ਕੀ ਆ, ਬੱਚੇ ਤਾਂ ਹੁਣ ਕਹਾਣੀਆਂ ਭੁੱਲ ਗਏ ਜੀ। ਅੱਗੇ ਦਾਦੀਆਂ ਨਾਨੀਆਂ ਦੀਆਂ ਕਹਾਣੀਆਂ ਹੁੰਦੀਆਂ ਸੀ, ਕਹਾਵਤਾਂ ਹੁੰਦੀਆਂ ਸੀ, ਹਨਾ, ਅਖਾਣ ਹੁੰਦੇ ਸੀਗੇ। ਹੁਣ ਅਖਾਣ ਤਾਂ ਮੈਨੂੰ ਲੱਗਦਾ ਕਿਸੇ ਨੂੰ ਆਉਂਦੀ ਨਹੀਂ। ਸਾਡੇ ਵਰਗੀਆਂ ਤਾਂ ਹਜੇ ਫੇਰ ਵੀ ਜਦੋਂ ਵੀ ਮਤਲਬ ਮੈਂ ਕੋਈ ਵੀਡੀਓ ਬਣਾਉਣੀ ਆ, ਮੈਂ ਉਹਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਅਖਾਣ ਜ਼ਰੂਰ ਪਾਉਣੀ ਆ। ਮੈਨੂੰ ਬਹੁਤ ਹੀ ਮਤਲਬ ਵਧੀਆ ਲੱਗਦੀਆਂ ਨੇ ਇਹ ਗੱਲਾਂ, ਤੇ ਮੈਨੂੰ ਕਿਤਾਬਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਹੈ। ਮੇਰੇ ਕੋਲੇ ਬੁੱਕਾਂ ਆਉਂਦੀਆਂ ਰਹਿੰਦੀਆਂ ਨੇ, ਤੇ ਹੁਣ ਵੀ ਮੈਨੂੰ ਬੁੱਕ ਆਈ ਹੈ ਜੀ, ਵੀਰ ਜੀ ਦੀਆਂ ਬੁੱਕਾਂ ਆਈਆਂ ਨੇ ਮੈਨੂੰ, ਚਰਨਜੀਤ ਜੋਗੀ ਜੀ ਦੀਆਂ। ਵੀਰ ਚਰਨਜੀਤ ਜੋਗੀ ਜੀ ਜਿਹੜਾ ਕਿ ਬਹੁਤ ਸੋਹਣਾ ਲਿਖਦੇ ਨੇ, ਬਹੁਤ ਹੀ ਵਧੀਆ ਲੇਖਕ ਨੇ ਜੀ, ਇਹ ਉੱਘੇ ਲੇਖਕ ਨੇ। ਇਹਨਾਂ ਦੀ ਮੇਰੇ ਕੋਲੇ ਕਿਤਾਬ ਆਈ ਸੀ ਜੀ ਕਹੀਆਂ ਸੁਣੀਆਂ, ਜਿਹੜੀਆਂ ਕਿ ਬਹੁਤ ਵਧੀਆ ਇਹਦੇ ਵਿੱਚ ਚੀਜ਼ਾਂ ਦਿੱਤੀਆਂ ਹੋਈਆਂ ਨੇ, ਜਿਹਦੇ ਨਾਲ ਬੰਦਾ ਬਹੁਤ ਹੀ ਮੋਟੀਵੇਟ ਹੁੰਦਾ, ਉਹਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਸਾਡੀ ਸੋਚ ਕੀ ਰਹਿੰਦੀ ਹੈ, ਮੇਰੀ ਸੋਚ ਇਹੀ ਰਹਿੰਦੀ ਹੈ, ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹੁੰਦੀ ਵੀ ਬੇਟਾ ਜਦੋਂ ਤੁਹਾਡੇ ਕੋਲੇ ਟਾਈਮ ਆ ਨਾ, ਤੁਸੀਂ ਇਹ ਬੁੱਕ ਨੂੰ ਜ਼ਰੂਰ ਚੱਕੋ ਤੇ ਇਹਨੂੰ ਤੁਸੀਂ ਸੁਣਿਆ ਕਰੋ, ਪੜ੍ਹਿਆ ਕਰੋ। ਪੜ੍ਹ ਕੇ ਤੁਹਾਨੂੰ ਪਤਾ ਲੱਗੂਗਾ ਵੀ ਆਪਣੇ ਕੀ ਆਪਣੇ ਮਤਲਬ ਇਹਨਾਂ ਨੇ ਦਿਲ ਦੀ ਗਹਿਰਾਈ ਤੱਕ ਇਹਨਾਂ ਨੇ ਗੱਲਾਂ ਵਿੱਚ ਲਿਖੀਆਂ, ਜਿਹੜੀ ਕਿ ਇਸ ਕਿਤਾਬ ਦੇ ਵਿੱਚ ਨਾ ਇਹਨਾਂ ਨੇ ਜਿੰਨੇ ਵੀ ਸ਼ਬਦ ਲਿਖੇ ਨੇ ਜੀ, ਉਹ ਮਾਲਾ ਦੇ ਮੋਤੀਆਂ ਵਾਂਗੂ ਵਿੱਚ ਪਰੋਏ ਪਏ ਨੇ। ਇੱਕ ਤਰ੍ਹਾਂ ਦੇ ਹੀਰੇ ਇਕੱਠੇ ਕਰਕੇ ਮਤਲਬ ਜਿਵੇਂ ਮਾਲਾ ਦੇ ਵਿੱਚ ਇਹਨਾਂ ਨੇ ਪਰੋਤੇ ਜੀ, ਇਸ ਤਰ੍ਹਾਂ ਦੇ ਇਹਨਾਂ ਦੇ ਸ਼ਬਦ ਹੈ। ਬਹੁਤ ਹੀ ਸੋਹਣਾ ਇਹਦੇ ਵਿੱਚ ਹੈਗਾ। ਆਪਾਂ ਮਤਲਬ ਇਹਨਾਂ ਦੇ ਸ਼ਬਦ ਨੇ ਜਿਹੜੇ, ਉਹ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਵਿੱਚੋਂ ਸੁਣਾਇਆ ਕਰਾਂਗੇ ਬੋਲ ਕੇ। ਬਹੁਤ ਸੋਹਣੀਆਂ ਚੀਜ਼ਾਂ ਨੇ, ਮੈਨੂੰ ਇਹੋ ਜਿਹੀਆਂ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ ਨੇ। ਮੈਂ ਅੱਜ ਤੁਹਾਨੂੰ ਇਹੀ ਕਹਿਣ ਲੱਗੀ ਹਾਂ ਵੀ ਤੁਸੀਂ ਬੱਚਿਆਂ ਨੂੰ ਵਧੀਆ ਸੰਸਕਾਰ ਦਿਓ, ਜਿਹੜੇ ਬੱਚੇ ਮਤਲਬ ਕਿਤਾਬਾਂ ਵੱਲ ਇਹਨਾਂ ਦਾ ਰੁਝਾਨ ਵਧੇ, ਸਾਖੀਆਂ ਵੱਲ, ਗੁਰੂਆਂ ਦੀਆਂ ਸਾਖੀਆਂ ਵੱਲ ਇਹਨਾਂ ਦਾ ਰੁਝਾਨ ਵਧੇ। ਅੱਗੇ ਕੀ ਹੁੰਦਾ ਸੀ, ਸਾਖੀ ਪੜ੍ਹਦੇ ਸੀ, ਸਾਡੇ ਮੰਮੀ ਪੜ੍ਹਦੇ ਹੁੰਦੇ ਸੀ ਕਦੇ ਗੁਰੂ ਨਾਨਕ ਦੇਵ ਜੀ ਦੀ ਸਾਖੀ। ਉਹ ਜਦੋਂ ਸ਼ੁਰੂ ਕਰ ਲੈਂਦੇ ਨਾ, ਜਿੰਨਾ ਉਹਨਾਂ ਕੋਲੇ ਦੁਪਹਿਰੇ ਟਾਈਮ ਹੁੰਦਾ ਨਾ ਮੇਰੀ ਮਾਤਾ ਕੋਲੇ, ਤਾਂ ਉਹ ਘੰਟਾ ਦੋ ਘੰਟੇ ਜ਼ਰੂਰ ਲਾਉਂਦੇ, ਤੇ ਉਸ ਤੋਂ ਬਾਅਦ ਉਹਦੇ ਤੇ ਮਤਲਬ ਰੱਖ ਦਿੰਦੇ ਕੋਈ ਨਾ ਕੋਈ ਮਤਲਬ ਐਂਡ ਕਰਕੇ ਉਹਨਾਂ ਦਾ ਵੀ ਮਤਲਬ ਕੱਲ੍ਹ ਨੂੰ ਮੈਂ ਇੱਥੋਂ ਫਿਰ ਚੱਕ ਲੂੰਗੀ ਤੇ ਫਿਰ ਸ਼ੁਰੂ ਕਰ ਦੂੰਗੀ। ਉਹ ਕੁਛ ਕੁ ਦਿਨਾਂ ਦੇ ਵਿੱਚ ਨਾ ਸਾਖੀ ਪੂਰੀ ਕਰ ਲੈਂਦੇ ਸੀ। ਤੇ ਅੱਗੇ ਪਿੰਡ ਦੇ ਵਿੱਚ ਕੀ ਹੁੰਦਾ ਸੀ ਨਾ, ਇੱਕ ਘਰ ਦੇ ਵਿੱਚ ਸਾਖੀ ਆਉਣੀ ਤੇ ਫਿਰ ਉਹਨੂੰ ਨਾ ਜਦੋਂ ਇੱਕ ਜਾਣੇ ਨੇ ਪੜ੍ਹ ਲੈਣੀ, ਫਿਰ ਦੂਜੇ ਘਰ ਨੇ ਲੈ ਜਾਣੀ, ਕਹਿ ਦਿੰਦੇ ਵੀ ਹੁਣ ਅਸੀਂ ਪੜ੍ਹ ਲਈਏ, ਹਨਾ। ਹੁਣ ਤਾਂ ਤੁਹਾਨੂੰ ਪਤਾ ਵੀ ਇਹ ਚੀਜ਼ ਬਹੁਤ ਬਦਲ ਗਈ, ਪਰ ਮੈਂ ਕਹਿੰਦੀ ਹਾਂ ਹਜੇ ਵੀ ਤੁਸੀਂ ਘਰ ਦੇ ਵਿੱਚ ਕਿਤਾਬਾਂ ਜ਼ਰੂਰ ਲਿਆ ਕੇ ਰੱਖਿਆ ਕਰੋ। ਮੋਬਾਇਲ ਬੱਚਿਆਂ ਨੂੰ ਕਹੋ ਪਾਸੇ ਰੱਖੋ ਤੁਸੀਂ, ਤੇ ਤੁਸੀਂ ਕਿਤਾਬਾਂ ਵੱਲ ਧਿਆਨ ਦਿਓ। ਸੋਹਣੀਆਂ ਸੋਹਣੀਆਂ ਆਪਾਂ ਨੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ ਜੀ। ਅਗਰ ਤੁਸੀਂ ਵੀਰ ਚਰਨਜੀਤ ਜੋਗੀ ਜੀ ਨੂੰ ਲਾਈਕ ਕਰਦੇ ਹੋ, ਇਹਨਾਂ ਦੀਆਂ ਬਹੁਤ ਸੋਹਣੀਆਂ ਚੀਜ਼ਾਂ ਜੀ। ਮੈਂ ਲਿੰਕ ਆਪਣੀ ਵੀਡੀਓ ਦੇ ਵਿੱਚ ਪਾ ਦੂੰਗੀ, ਉਸ ਲਿੰਕ ਤੇ ਜਾ ਕੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕਿਤਾਬਾਂ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ, ਆਨਲਾਈਨ ਬੁੱਕਾਂ ਮਿਲਦੀਆਂ ਜੀ।
ਠੀਕ ਹੈ ਜੀ, ਆਪਾਂ ਲਿੰਕ ਜ਼ਰੂਰ ਪਾਵਾਂਗੇ ਤੁਹਾਨੂੰ, ਆਨਲਾਈਨ ਸਿੱਖ ਸਟੋਰ ਵਾਲਿਆਂ ਦਾ ਲਿੰਕ ਵੀ ਤੁਹਾਨੂੰ ਜ਼ਰੂਰ ਪਾਵਾਂਗੇ ਜੀ। ਉਹਦੇ ਵਿੱਚ ਵੀ ਆਪਾਂ ਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲਦੀਆਂ ਨੇ, ਜਿਹਦੇ ਵਿੱਚ ਕਿ ਸਿੱਖੀ ਦੇ ਰਿਲੇਟਡ ਬਹੁਤ ਵਧੀਆ ਮਤਲਬ ਚੀਜ਼ਾਂ ਉੱਥੋਂ ਆਪਾਂ ਬਾਏ ਕਰ ਸਕਦੇ ਹੈਗੇ ਆ। ਲਿੰਕ ਮੈਂ ਪਾਉਂਦੀ ਰਹਿੰਦੀ ਹੁੰਦੀ ਆ, ਫੋਟੋ ਤੇ ਤੁਸੀਂ ਦੇਖਿਆ ਕਰੋ, ਗੁਰੂਆਂ ਦੀਆਂ ਫੋਟੋਆਂ ਤੇ ਮੈਂ ਲਿੰਕ ਪਾਉਂਦੀ ਰਹਿੰਦੀ ਆ। ਉੱਥੋਂ ਆਪਾਂ ਨੂੰ ਮਿਲਦੇ ਜੀ, ਗੁਟਕਾ ਸਾਹਿਬ ਵੀ ਮਿਲਦਾ ਹੈ ਆਪਾਂ ਨੂੰ, ਸ਼੍ਰੀ ਸਾਹਿਬ ਵੀ ਮਿਲਦਾ ਹੈ ਆਪਾਂ ਨੂੰ, ਕੰਘੇ ਮਿਲਦੇ ਆ, ਕਿਰਪਾਨਾਂ ਮਿਲਦੀਆਂ ਜੀ, ਸਭ ਕੁਝ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਤਲਬ ਸਿੱਕੇ ਹੈ ਜੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਮਤਲਬ ਉਹਨਾਂ ਦੇ ਤਿਆਰ ਕੀਤੇ ਹੋਏ ਨੇ, ਬਹੁਤ ਸੋਹਣੇ। ਤੁਸੀਂ ਅਗਲਾ ਆਪਦੇ ਨਾਮ ਤੇ, ਅਗਰ ਆਪਦੇ ਨਾਮ ਤੇ ਤਿਆਰ ਕਰਾਉਣਾ, ਜਿਵੇਂ ਬੱਚਿਆਂ ਦੇ ਨਾਮ ਤੇ, ਹੁਣ ਆਪਣੇ ਅਨਮੋਲ ਦਾ, ਅਰਮਾਨ ਦਾ, ਮੰਨਤ ਦਾ, ਇਹਨਾਂ ਦਾ ਤਿਆਰ ਹੋ ਰਿਹਾ ਜੀ, ਮੈਂ ਤੁਹਾਡੇ ਨਾਲ ਉਹ ਵੀ ਸਾਂਝਾ ਕਰੂੰਗੀ। ਉਹਨਾਂ ਆਪਦੇ ਨਾਮ ਤੇ ਤੁਸੀਂ ਮਤਲਬ ਲੋਕਟ ਵੀ ਬਣਵਾ ਸਕਦੇ ਹੋ। ਬਹੁਤ ਸੋਹਣੀਆਂ ਚੀਜ਼ਾਂ ਬਣਾਉਂਦੇ ਨੇ ਜੀ ਉਹ, ਬਹੁਤ ਸੋਹਣੀਆਂ, ਆਪਣੇ ਇੰਡੀਆ ਦੇ ਵਿੱਚ ਵੀ ਭੇਜਦੇ ਆ। ਜਲੰਧਰ ਵੀ ਇਹਨਾਂ ਦੀ ਮਤਲਬ ਸ਼ਾਪ ਹੈਗੀ ਜੀ, ਜਿਹੜੀ ਕਿ ਆਪਾਂ ਜਲੰਧਰ ਤੋਂ ਵੀ ਖਰੀਦ ਸਕਦੇ ਆ। ਉੱਥੇ ਵੀ ਆਪਾਂ ਨੂੰ ਸਿੱਧਾ ਇੱਥੋਂ ਇੰਡੀਆ ਚੋਂ ਇੰਡੀਆ ਦੇ ਵਿੱਚ ਆ ਜਾਂਦਾ ਹੈਗਾ ਜੀ ਆਪਣੇ ਕੋਲੇ। ਤੇ ਤੁਸੀਂ ਇਸ ਮਤਲਬ ਲਿੰਕਾਂ ਦੇ ਉੱਤੇ ਜ਼ਰੂਰ ਜਾਇਆ ਕਰੋ, ਲਿੰਕ ਖੋਲ੍ਹਿਆ ਕਰੋ, ਲਿੰਕ ਚੈੱਕ ਕਰਿਆ ਕਰੋ ਜੀ ਤੁਸੀਂ, ਤੇ ਵੀਰ ਚਰਨਜੀਤ ਜੋਗੀ ਜੀ ਦੀਆਂ ਕਿਤਾਬਾਂ ਤੁਸੀਂ ਮੰਗਾਓ, ਬਹੁਤ ਸੋਹਣੀਆਂ ਕਿਤਾਬਾਂ। ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ।